ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਜੇ ਆਪਾਂ ਗੱਲਬਾਤ ਕਰ ਲਈਏ ਨਾ, ਫੇਰ ਪਹੁੰਚ ਚੁੱਕੇ ਹਾਂ ਬਾਈ ਚਮਕੌਰ ਕੋਲੇ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਕੱਲ ਵੀ ਇੱਕ ਝੋਟੀ ਵੇਚੀ ਆ ਬਾਈ ਨੇ, ਵੀਡੀਓ ਪਾਈ ਤੀ ਆਪਾਂ ਛੇ ਦੰਦ ਝੋਟੀ ਦੀ, ਤੇ ਸੂਆ ਹੈਗਾ ਇਹਦਾ ਵੀ ਦੂਜਾ ਤੇ ਸੂਈ ਆ ਇਹ ਵੀ ਤਾਜੀ, ਤੇ ਜੇਰ ਜੱਪਾ ਇਹਦਾ ਵੀ ਡਾਨਾ ਕਰੀ ਦਿਖਾ ਦੇ, ਟੋਕਰਾ ਜੇਰ ਦਾ ਇਹਨੇ ਵੀ ਕੱਢਤਾ ਝੋਟੀ ਨੇ, ਬਿਲਕੁਲ ਸਾਫ਼ ਹੈ। ਤੇ ਇੱਕ ਹੈਗੀ ਆ ਬੈੜ, ਬੈੜ ਇਹ ਮੈਂ ਕੱਲ ਵੀ ਪਾਈ ਸੀ, ਪਰ ਕੱਲ ਥੋੜਾ ਜਿਹਾ ਨਾ ਇਹ ਮੇਰਾ ਖਿਆਲ ਆ ਤੀਜੇ ਨੰਬਰ ਤੇ ਬਾਗੀ, ਸੱਜਣ ਉੱਥੇ ਤੱਕ ਪਹੁੰਚ ਨਹੀਂ ਸਕੇ। ਉਹ ਝੋਟੀ ਦੇਖ ਕੇ ਬਾਈ ਨੂੰ ਫੋਨ ਮਿਲਾ ਦਿਆ ਕਰਨਾ, ਕਿਉਂਕਿ ਅੱਜ ਮੈਂ ਬਾਈ ਕਹਿੰਦਾ ਆਪਾਂ ਨਾਲ ਲਾ ਦਨੇ ਇਹਦੇ, ਅੱਜ ਦੋਏ ਜਾਨਵਰਾਂ ਦੀ ਵੀਡੀਓ ਪਾਵਾਂਗੇ ਤੇ ਅੱਜ ਨਾਲੇ ਦੋ ਜਦੋਂ ਦਿਖਾਵਾਂਗੇ ਥੋੜਾ ਜਿਹਾ ਟਾਈਮ ਵੀ ਵੱਧ ਮਿਲ ਜੂ, ਸਮਾਰ ਕੇ ਦਿਖਾ ਦਾਂਗੇ। ਜਦੋਂ ਪਸ਼ੂ ਜ਼ਿਆਦੇ ਹੁੰਦੇ ਨੇ ਤੁਹਾਨੂੰ ਪਤਾ ਖਿੱਚ ਥੋੜੀ ਜਿਹੀ ਹੋ ਜਾਂਦੀ ਹੈ। ਤੇ ਆਜੋ ਬਾਕੀ ਬਾਈ ਨਾਲ ਕਰਾਉਣਾ ਗੱਲਬਾਤ। ਆ ਜਾ ਚਮਕੌਰ।
ਸਤਿ ਸ਼੍ਰੀ ਅਕਾਲ ਭਰਾ, ਹੁਣ ਪਹਿਲਾਂ ਸਾਰਿਆਂ ਨੂੰ।
ਹੋਰ ਠੀਕ ਆ?
ਵਧੀਆ, ਪ੍ਰਮਾਤਮਾ ਦੀ ਕਿਰਪਾ ਵੀਰੇ, ਚੜ੍ਹਦੀ ਕਲਾ ਵੀਰੇ ਯਾਰ।
ਚੜ੍ਹਦੀ ਕਲਾ। ਫਿਰ ਇਧਰੋਂ ਕਰ ਲਈਏ ਸ਼ੁਰੂ, ਤੋੜ ਦੋ ਗਿਆਨੀ ਜੀ ਖੋਲ ਕੇ
ਹਾਂ, ਇੱਧਰ ਝੋਟੀ ਤੋਂ ਕਰ ਲਓ ਵੀਰੇ। ਦੂਜਾ ਦੂਜਾ ਸੂਆ ਝੋਟੀ ਦਾ, ਤੇਰਾਂ ਕਿਲੋ ਦੁੱਧ ਕੱਢਿਆ, ਆਪਣੇ ਪਿੰਡੋਂ ਲਈ ਆ ਵੀਰੇ।
ਉਰੋਂ ਲੋਕਲ।
ਹਾਂ ਪ੍ਰੋ ਹਾਂ, ਜਮਾ ਲੋਕਲ ਲਈ, ਆਪਣੇ ਪਿੰਡ ਦੇ ਬੰਦੇ ਤੋਂ ਲਿਆ। ਤੇਰਾਂ ਕਿਲੋ ਨੇ ਭਲੂਣ ਨੇ ਦੁੱਧ ਕੱਢਿਆ ਹੈਗਾ।
ਠੀਕ ਆ ਜੀ।
ਹਾਂ, ਪੰਦਰਾਂ ਤੋਂ ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਝੋਟੀ ਕੱਢੂਗੀ।
ਸੂਆ ਦੂਜਾ, ਦੰਦ ਤਾਂ ਨਹੀਂ ਦੇਖੇ?
ਦੰਦ ਸਿੱਗੀ ਆ, ਸਿੱਗੀ ਆ ਕੰਨਿਆਂ।
ਛੇ ਦੰਦ ਆ, ਸੂਆ ਦੂਜਾ ਤੇ ਦੰਦਾਂ 'ਚ ਵੀ ਛੇ ਦੰਦ ਆ, ਤੇ ਸੂਈ ਆ ਬਿਲਕੁਲ ਤਾਜੀ।
ਹਾਂ, ਛੇ ਦੰਦ ਇਹ ਵੀ। ਤੇ ਥਾਂ ਤੇ ਥਣ ਥੁਣ ਬਸ ਕਾਹਨੂੰ ਪੁੱਛਦਾ ਫਿਰ ਬਾਈ ਯਾਰ।
ਹਾਂ, ਉਹ ਥਣ ਨੂੰ ਥੋੜੀ ਜਿਹੀ ਬੈਵਾਦੀ ਕਰਕੇ ਨਾ।
ਪਹਾ ਭਲਾ ਭਾਲ ਜੀ ਜਿਹਨੂੰ ਕਹਿੰਦੇ ਨੇ ਆ।
ਹਾਂ, ਇਹ ਨਿਸ਼ਾਨੀ ਵੀ ਹੁੰਦੀ ਆ, ਦੂਜੇ ਸੂਏ ਤੱਕ ਪਸ਼ੂ ਭਾਲ ਕਰਦਾ ਰਹਿੰਦਾ ਹੁੰਦਾ।
ਹਾਂ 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 ਵੀਰੇ।
ਬਾਡੀ ਬੂਡੀ ਦੀ ਚੰਗੀ ਆ ਤੇ ਥਣ ਥਣ ਵੀ ਲਾਜਵਾਬ ਲੱਗਿਆ, ਤੇ ਸਿੰਗ ਸੁੰਗ ਦੀ ਕੁਆਲਿਟੀ ਵੀ ਮੁੰਦਰੀ ਵਾਲਾ ਕੰਮ ਹੀ ਆ ਹਨਾ।
ਹਾਂ ਬਿਲਕੁਲ।
ਸਿੰਗ ਸੁੰਗ ਦੀ ਕੁਆਲਿਟੀ ਚੰਗੀ ਆ। ਤੋੜ ਦੋ ਗਿਆਨੀ ਜੀ ਇਹਨੂੰ ਲੰਬੀ।
ਦੁੱਧ ਦਾ ਵੀਰੇ ਪੰਦਰਾਂ ਵੀਹ ਕਿਲੋ ਕੱਢ ਸਕਦੀ ਆ ਭਰਾ ਮੇਰੇ, ਜਿਹਦੇ ਸੇਵਾ ਕਰਨੀ ਹੋਵੇ।
ਠੀਕ ਆ ਗੱਲ,
ਤੇਰਾਂ ਤੋਂ ਚੌਦਾਂ ਕਿਲੋ ਦੁੱਧ ਦੁੱਧ ਕੱਢਿਆ ਨੇ ਭਲੂਣ ਨੇ।
ਠੀਕ ਆ ਜੀ,
ਹਾਂ, ਆਪਾਂ ਪੰਦਰਾਂ ਕਿਲੋ ਕਹਿ ਕੇ ਦੇਵਾਂਗੇ ਝੋਟੀ।
ਠੀਕ ਆ ਗੱਲ।
ਹਾਂ, ਬਸ
ਆਰਡਰ ਹੈਗਾ ਚੰਗਾ, ਤੁਰਦੀ ਭਲਵਾਨਾਂ ਵਾਂਗੂ ਆ, ਫਸ ਫਸ ਕੇ ਨਾ।
ਥੋੜਾ ਜਿਹਾ ਸੰਗਲ ਪਾਇਆ ਸੀ, ਹੁਣੀ ਦਲਾਰਾ ਪਾਇਆ ਪੂਰੀ।
ਠੀਕ ਆ ਗੱਲ।
ਹਾਂ,
ਇੱਥੋਂ ਦਿਖਾ ਦੇ ਬਾਈ, ਐਂ ਘੁਮਾ ਦੇ ਘੁਮਾ ਦੇ, ਐਂ ਦਬਾ ਦੇ ਕਿਹੜਾ। ਹਾਂ, ਬੋਚ ਕੇ ਬੋਚ ਕੇ ਲਿਆ।
ਬੋਝ ਕੇ ਬੋਝ।
ਤੇ ਇੱਥੋਂ ਦਿਖਾ ਦੇ ਗੈਰੀ ਓਏ, ਜਿਆਦੇ ਜਿਆਦੇ ਨੇੜੇ ਨਾ ਲਾਇਆ ਕਰ, ਪਛਾਣ ਤੋਂ ਦਿਖਾ ਦੇ ਥੋੜੀ ਜਿਹੀ।
ਹਾਂ, ਠੰਡੀ ਸੀਲ। ਹਾਂ ਹਾਂ,
ਇਹ ਇੱਥੋਂ ਦਿਖਾ ਦੇ ਕੁਆਲਿਟੀ ਕੁਆਲਿਟੀ, ਡਿਜ਼ਾਈਨ ਇਹਦਾ ਵੀ ਉਹੀ ਬਣ ਗਿਆ ਜਿਵੇਂ ਕੱਲ ਵਾਲੀ ਝੋਟੀ ਨਾਲ ਖੜੇ ਤੇ ਬਾਈ ਹਾਂ, ਸਿੰਘ ਸੁੰਗ ਬਿਲਕੁਲ ਬੰਦ ਆ ਗਿਆ ਸਿੰਘ।
ਸਿੰਘ ਸੁੰਗ ਬਹੁਤ ਸੋਹਣਾ ਦੇਖ, ਜਮਾ ਤੋਲੇ ਤੋਲੇ ਦੇ ਸਿੰਘ ਆ ਬਾਈ, ਰਿੰਗ ਰਿੰਗ ਸਿੰਘ ਜਮਾ ਯਾਰ।
ਲੈ ਬੋਚ ਕੇ ਲੈ ਚੱਲ ਇਹਨੂੰ, ਹੌਲੀ ਹੌਲੀ ਲੈ ਚੱਲ, ਡਰਾਉਣ ਤੋਂ ਬੋਚ ਕੇ।
ਆ ਜਾ ਭਰਾ,
ਇਹਦੇ ਨਾਲ ਬੱਚਾ ਕੀ ਆ ਬਾਈ?
ਇਹਦੇ ਮਗਰ ਕੱਟਾ ਵੀਰੇ।
ਤੇ ਇੱਥੇ ਤਾਂ ਸੱਜਣੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ, ਕਿਉਂਕਿ ਬੱਚਾ ਅੰਦਰੋਂ ਆਪਾਂ ਨੇ ਮੰਗਾ ਲਿਆ, ਬਾਈ ਲੈ ਆਇਆ। ਥੋੜਾ ਜਿਹਾ ਬੱਚੇ ਕਰਕੇ ਅੱਚ ਵੀ ਜ਼ਰੂਰ ਕਰਦੀ ਆ ਝੋਟੀ, ਉਦਾਂ ਘਾਟ ਕੋਈ ਨਹੀਂ। ਤੇ ਆਰਡਰ ਹੈਗਾ ਪੂਰਾ ਫਸਮਾ, ਤੇ ਉੱਤੋਂ ਜਿਹੜੀ ਇਹਦੀ ਬਾਡੀ ਆ ਨਾ, ਬਾਡੀ ਬਹੁਤ ਆ ਯਾਰ, ਢਾਂਚਾ ਢੁੰਚਾ ਚੌੜੇ ਢਾਂਚੇ ਚ ਆ ਗਈ, ਤੇ ਥਣ ਥੁਣ ਵੀ ਕੁਆਲਿਟੀ ਦਾ ਲੱਗਿਆ। ਤੇ ਚਵਾਈ ਦੀ ਕਿੱਦਾਂ ਚਮਕੌਰ ਸਿੰਘ?
ਇੱਕ ਨੰਬਰ ਦੀ ਚਵਾਈ, ਟੂਟੀਆਂ ਵਰਗੀ ਚਵਾਈ ਆ ਵੀਰੇ।
ਹਾਂ, ਬੱਚਾ ਬੱਚਾ ਕਰਦੇ ਨੇੜੇ, ਬੱਚਾ ਕਰਦੇ ਨੇੜੇ, ਬੱਚੇ ਕਰਕੇ ਜ਼ਰੂਰ ਕਰਦੇ ਆ, ਉਤਸੁਕਤਾ ਥੋੜੀ ਜਿਹੀ ਹੈ ਨਾ।
ਹਾਂ, ਤਾਜੀ ਸੂਈ ਨਾ ਵੀਰੇ ਫਿਰ।
ਹਾਂ, ਤਾਜੀ ਸੂਈ ਆ, ਜੇਰ ਜੱਪਾ ਤੁਹਾਨੂੰ ਦਿਖਾਤਾ, ਡਾਨਾ ਇੱਥੋਂ ਦਿਖਾ ਦੇ, ਆਰਡਰ ਉਡਰ ਕਰੀ ਸਮਾਰ ਕੇ ਲਾ ਕੇ ਨੇੜੇ।
ਹੌਲੀ ਹੌਲੀ।
ਆਰਡਰ ਝੋਟੀ ਦਾ ਬਹੁਤ ਆ, ਤੇ ਬਾਡੀ ਬੂਡੀ ਆ, ਕੱਦ ਵਿੱਡ ਵੀ ਚੰਗਾ ਤੇ ਬਾਡੀ ਵੀ ਚੰਗੀ ਆ।
ਤੇ ਹਾਈਟ ਵਾਲੀ ਝੋਟੀ ਵੀ ਹਾਈਟ ਵਾਲੀ ਵੀਰੇ, ਛੋਟੀ ਨਹੀਂ ਹੈਗੀ।
ਉੱਤੋਂ ਜੇ ਗੱਲਬਾਤ ਕਰ ਲਈਏ ਚੜਾਈ ਚ ਆ ਪੂਰੀ ਚ, ਆਰਡਰ ਲਾਜਵਾਬ ਆ ਝੋਟੀ ਦਾ। ਜੇ ਗੱਲਬਾਤ ਕਰ ਲਈਏ ਥਣ ਵੀ ਚੰਗਾ ਲੱਗਿਆ, ਤੇ ਚਵਾਈ ਦੀ ਹੈਗੀ ਆ ਬਾਈ ਕਹਿੰਦਾ ਫੋਕੀ, ਬਾਕੀ ਦਾ ਥਣ ਥੁਣ ਵੀ ਦੱਸਦਾ।
ਹਾਂ ਵੀਰੇ, ਇੱਕ ਨੰਬਰ।
ਇਹ ਇੱਥੋਂ ਇੱਥੋਂ ਦਿਖਾ ਦੇ ਲਾ ਕੇ ਨੇੜੇ ਆਰਡਰ ਦੇ, ਮਾੜੀ ਮੋਟੀ ਥਣਾਂ ਨੂੰ ਭਲਵਾਦੀ ਜ਼ਰੂਰ ਆ ਹਨਾ।
ਹਾਂ, ਲਾ ਬੱਚਾ ਹਟ ਲਈ ਬਈ, ਹਟ।
ਆਰਡਰ ਅੱਗੇ ਪਿੱਛੇ ਦਾ ਆਲਾ ਛੱਡ ਦੇ ਬੱਚਾ, ਧਾਰਾਂ ਦਿਖਾ ਦੇ ਮਾਰ ਕੇ। ਕਈ ਵਾਰੀ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਹੁੰਦੀ, ਉਹਦਾ ਕੰਮ ਥੋੜਾ ਜਿਹਾ ਆਸਾਨ ਹੋ ਜਾਣਾ ਧਾਰਾਂ ਨਾਲ।
ਹਾਂ ਹਾਂ,
ਧਾਰਾਂ ਧੂਰਾਂ ਤੁਹਾਨੂੰ ਆਪਾਂ ਦਿਖਾ ਦਿੰਦੇ ਆ ਮਾਰ ਕੇ। ਆ ਗਈ ਜੀ, ਕਰਦੇ ਬੰਨੇ ਬੱਚਾ ਬਾਈ, ਬੱਚਾ ਕਰਦੇ ਪਾਸੇ ਤੇ ਬਾਲਟੀ 'ਚ ਧਾਰਾਂ ਦਿਖਾ ਦੇ ਦੀਆਂ ਮਾਰ ਕੇ।
ਆ ਗਈ ਬਾਈ, ਹਾਂ ਹਾਂ ਆ ਗਈ, ਲੈ ਪਾਸੇ ਕਰ ਦੇ।
ਹੁਣ ਡਰਾਈ ਨਾ, ਥੋੜਾ ਜਿਹਾ ਰੱਖੀ ਕੈਮਰਾ ਆਪਣਾ ਮਗਰ ਨੂੰ ਸੱਜਣਾ।
ਹੂੰ ਹੂੰ
ਹਾਂ, ਇਹ ਇਧਰਲੇ ਬੰਨੇ ਕਰ ਲਾ ਮਾੜੀ ਝੋਟੀ ਨੂੰ। ਤੇ ਬਾਕੀ ਥਣ ਥੁਣ ਬਣਾਇਆ ਕਮਾਲ ਦਾ। ਸਾਡੇ ਸ਼ਸਤਰ ਤੋਂ ਥੋੜਾ ਜ਼ਰੂਰ ਡਰ ਦਿਓ, ਮੈਂ ਤੁਹਾਨੂੰ ਵਿਊ ਕਰਕੇ ਦਿਖਾ ਦੂੰਗਾ। ਇੱਥੇ ਤੋਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਤਾਂ ਦਿਖਾ ਦਿਓ ਮਾਰ ਕੇ ਬਾਈ।
ਚਬਾਈ ਤਾਂ ਬਾਈ ਬਾਲੀ ਪਈ, ਟੂਟੀਆਂ ਨਾਲ ਹੀ ਚਬਾਈ ਆ, ਦੇਖ ਲੈ ਕੋਲੇ ਕਰ ਲਾ ਭਾਵੇਂ ਬਾਈ।
ਇਹ ਚਵਾਈ ਚਬੂਈ ਚੈੱਕ ਕਰ ਸਕਦੇ ਹੋ, ਚਵਾਈ ਚਬੂਈ ਹੈਗਾ ਟੂਟੀ ਵਾਲਾ ਸਿਸਟਮ ਹੀ ਹੈ। ਤੇ ਬਾਕੀ ਜਿਹੜੀ ਗੱਲ ਹੈ, ਚਬਾਉਂਦੀ ਦੋਏ ਪਾਸੇ ਬਹਿ ਗਿਆ, ਗਾਂ ਵਾਲਾ ਸਿਸਟਮ ਹੈ।
ਜਾਤ ਦਾ ਪਰ ਇੱਥੇ ਹੀ ਪਤਾ ਲੱਗਣਾ ਬਈ ਯਾਰ।
ਇਹ ਸੱਜਣ ਦੀ ਇੱਕ ਖਾਸੀਅਤ ਆ ਵੀ ਇਹ ਮੱਝਾਂ ਵੀ ਦੋਏ ਪਾਸੇ ਚੋਣ ਵਾਲੀਆਂ ਲੈ ਕੇ ਆਉਂਦਾ, ਗਾਵਾਂ ਵਾਂਗੂ ਚੈੱਕ ਕਰਕੇ। ਤੇ ਚਵਾਈ ਚਬੂਈ ਕੇਰਾਂ ਹੋਰ ਦਿਖਾ ਦੇਣਾ ਤੁਹਾਨੂੰ।
ਲੈ ਇੱਕ ਨੰਬਰ ਚਬਾਈ ਆ ਵੀਰੇ ਯਾਰ,
ਹਾਂ, ਤੇ ਥਣ ਥੁਣ ਹੈਗਾ ਕੱਲਾ ਕੱਲਾ, ਛੱਡ ਦੇ ਕਹਿੰਦੀ।
ਜਮਾ ਨਿਖਰਮਾ ਥਣ ਵੀਰੇ ਯਾਰ। ਲੈ
ਹਾਂ, ਬੈਵਾਦੀ ਜ਼ਰੂਰ ਆ ਮਾੜੀ ਮੋਟੀ, ਪਰ ਥਣ ਹੈ ਨਾ ਪੂਰਾ ਜਮਾਨ ਗੁੱਲੇ ਵਾਲਾ ਥਣ ਕਹਿੰਦੇ ਨੇ ਜਿਹਨੂੰ, ਉਹ ਲੱਗਿਆ ਹੋਇਆ ਝੋਟੀ ਨੂੰ।
ਹੂੰ
ਤੇ ਪੈਸੇ ਇਹਦੇ ਚਮਕੌਰ ਕਿੰਨੇ ਕੁ ਲੈ ਲਾਂਗੇ ਬਾਈ?
ਪੈਸੇ ਮੁੱਲ ਇੱਕ ਦਸ ਆ, ਇੱਕ ਪੰਜ ਦੀ ਦੇ ਦਾਂਗੇ ਬਈ ਯਾਰ।
ਇਹ ਦੇ ਦਾਂਗੇ ਇੱਕ ਲੱਖ ਤੇ ਪੰਜ ਹਜ਼ਾਰ ਦੀ, ਹਨਾ।
ਹਾਂ ਵੀਰੇ,
ਹਾਂ, ਜਦੋਂ ਭਲ ਭੁਲ ਘਟ ਗਈ ਤੇ ਇੱਥੋਂ ਵੀ ਜਿਹੜਾ ਤੁਹਾਨੂੰ ਐ ਲੱਗਦਾ ਵੀ ਨਾਲ ਨੂੰ ਆ ਥਣ ਨਾ, ਉਹ ਬਾਦੀ ਕਰਕੇ ਥੋੜਾ ਜਿਹਾ।
ਵਾਦੀ ਆ ਥੋੜੀ ਜਿਹੀ ਉਹ ਪਾਈ ਵੀ ਆ ਭਲ।
ਹਾਂ, ਇੱਥੇ ਇੱਥੇ ਦੇਖ ਸਕਦੇ ਹੋ ਫਰਕ ਹੈਗਾ ਤੇ ਬਾਦੀ ਕਰਕੇ ਥੋੜਾ ਐ ਐ ਨੂੰ ਕਰੀ, ਜਦੋਂ ਐ ਨੂੰ ਜਾਊਗੀ। ਆਰਡਰ ਕੇਰਾਂ ਹੋਰ ਦਿਖਾ ਦਨੇ। ਕਰਦੇ ਕਰਦੇ ਡਰਦੀ ਆ ਥੋੜਾ ਜਿਹਾ ਨਾ ਸਮਾਨ ਤੋਂ ਆਪਣੇ ਤੋਂ।
ਹਾਂ ਥੋੜਾ ਡਰਦੀ ਆ ਕੱਟੀ।
ਲੈ ਇੱਥੇ ਚੈੱਕ ਕਰ ਸਕਦੇ ਹੋ ਵੀ ਥਣ ਐ ਕੱਲਾ ਕੱਲਾ ਬਣਾ ਜੂ ਜਿਵੇਂ ਮਗਰਲਾ ਥਣ, ਤੇ ਆਰਡਰ ਵੀ ਇਦਾਂ ਬਣਾ ਜੂ। ਇਹ ਬਾਈ ਕਹਿੰਦਾ ਦੇ ਦਾਂਗੇ ਇੱਕ ਲੱਖ ਤੇ ਪੰਜ ਹਜ਼ਾਰ ਦੀ। ਤੇ ਹੁਣ ਆ ਜਾਓ ਆਹ ਬੈਠ ਤੇ, ਕੱਲ ਰਹਿ ਗਈ ਥੋੜੀ ਜੀ ਕਸਰ ਇਹਦੀ, ਦਿਖੀ ਨਹੀਂ ਸਮਾਰ ਕੇ।
ਹਾਂ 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 ਵੀਰੇ,
ਇਹਦਾ ਸੂਆ ਕਿਹੜਾ ਚਮਕੌਰ?
ਦੂਜਾ ਸੂਆ ਵੀਰੇ,
ਸੂਆ ਦੂਜਾ ਤੇ ਆ ਗਈ ਕਪੈਨ ਜਿੱਡੀ, ਹਨਾ।
ਹਾਂ, ਵੱਡੀ ਫੁੱਲ ਸਾਈਜ਼ ਦੇ ਵਿੱਚ ਆ ਵੀਰੇ।
ਸੂਆ ਦੂਜਾ, ਕੱਦ ਇਹਦਾ ਫੁੱਲ ਵੱਡਾ, ਚਾਹੇ ਆਨਲਾਈਨ ਮੰਗਾ ਲਿਓ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ ਵੀ ਨੇੜੇ ਆ ਕੇ ਛੋਟੀ ਛੋਟੀ ਨਿਕਲ ਜੂ, ਆਫਰੇ ਚੱਲੂ ਕੰਮ।
ਅੱਜ ਆਫਰ ਹੀ ਦੇਣੇ ਆ ਭਰਾ ਮੇਰੇ, ਅੱਜ ਅੱਜ ਨੂੰ ਵੀ ਆਫਰ ਹੀ ਦੇਣੇ ਆਪਾਂ। ਹਾਂ ਆਹ ਵੀਡੀਓ ਤੇ ਦੱਸਾਂਗੇ ਭਰਾ ਮੇਰੇ।
ਰੇਟ ਬਾਈ ਕਹਿੰਦਾ ਇਹਦਾ ਅੱਜ ਵੀਡੀਓ ਦੀ ਦੱਸ ਦਾਂਗੇ ਆਪਾਂ। ਇੱਥੋਂ ਸਾਰੀ ਦਿਖਾ ਦੇ ਉਸਤਾਦ, ਲੈ ਚੱਲ ਲੈ ਚੱਲ। ਤਾਂ ਸੂਆ ਹੈਗਾ ਬਾਈ ਕਹਿੰਦਾ ਦੂਜਾ, ਤੇ ਇੱਥੇ ਤਾਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ। ਤੇ ਕੱਦ ਕਾਠ ਹੈ ਜਿਹੜਾ ਉਹ ਵੱਛੀ ਦਾ ਆ ਗਿਆ ਸੱਜਣੋਂ ਲਾਜਵਾਬ, ਫੁੱਲ ਵੱਡੀ ਵਾਲਾ ਤੋੜ ਦੇ ਗਿਆ ਨਹੀਂ ਐਨੂੰ। ਲਓ ਉੱਤੋਂ ਉਹੀ ਗੱਲ ਆ ਵੀ ਰੇਲ ਦੇ ਡੱਬੇ ਜਿੰਨੀ ਤਾਂ ਇਹ ਲੰਬੀ ਆ।
ਤੋਰ ਦੇ ਤੋਰ ਤੇ ਕੱਢ ਦੇ ਲੰਮੀ,
ਉੱਤੋਂ ਜੇ ਗੱਲਬਾਤ ਕਰ ਲਈਏ, ਕੱਦ ਆ ਗਿਆ ਫੁੱਲ ਵੱਡਾ, ਬੇਸੋਚ ਹੋ ਕੇ ਮੰਗਾ ਲਿਓ। ਕੱਦ ਵਾਲਾ ਸਿਸਟਮ ਨਹੀਂ ਤੁਹਾਨੂੰ ਲੱਗੂਗਾ ਵੀ ਛੋਟੀ ਆ ਕੱਦ ਕਾਠ ਚ।
ਸੀਲ ਠੰਡੀ ਵਾਧੂ ਆ ਵੀਰੇ ਯਾਰ।
ਤੇ ਥਣ ਲੱਗਿਆ ਗੁੱਲੇ ਵਾਲਾ ਹਨਾ।
ਹਾਂ ਹਾਂ
ਹਾਂ, ਹੋਈ ਹੋਈ ਬੰਨੇ ਨੂੰ ਥਣ ਥੱਪਾ ਦਿਖਾ ਦਈਏ ਨੇੜੇ ਲਾ ਕੇ।
ਗਾਹ ਨੂੰ ਕਰ ਲਾ ਮਾੜਾ ਜਿਹਾ।
ਥਣ ਥੁਣ ਲੱਗਿਆ ਗੁੱਲੇ ਵਾਲਾ ਤੇ ਕੱਲਾ ਕੱਲਾ ਥਣ ਆ, ਮੈਂ ਵਾਲਾ ਸਿਸਟਮ ਹੀ ਆ।
ਥਣ ਤੇ ਵੀ ਬਹੁਤ ਨਾੜਾਂ ਨੂੜਾਂ ਦੇਖੀ, ਫੇਸ ਕਿੰਨੀ ਆ ਬਹੁਤ ਵੀਰੇ, ਲੰਮੀ ਦੂਰ ਤੇ ਹੋਰ ਕਹਿੰਦੇ ਦੇਖੀ ਇੱਧਰ ਆ ਦੇਖ।
ਹਾਂ, ਬਾਈ ਕਹਿੰਦਾ ਰੱਸਾ ਜ਼ਰੂਰ ਦਿਖਾ ਦਿਓ, ਕਿਉਂਕਿ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਹੁੰਦੀ ਆ ਇਹ।
ਹਾਂ ਹਾਂ ਜੌੜੀਆਂ ਜੌੜੀਆਂ ਨਹਿਰਾਂ ਵਰਗੀ ਪਈ ਆ ਆਹ ਪਾਈਪ ਜੀ ਦੁੱਧ ਵਾਲੀ ਤਾਂ ਵੀਰੇ ਯਾਰ।
ਕਮਾ ਲਓ ਜੀ। ਹਾਂ, ਜਿਵੇਂ ਦੋ ਨਹਿਰਾਂ ਹੁੰਦੀਆਂ ਨੇ ਇਕੱਠੀਆਂ।
ਹਾਂ ਤੇ ਇੱਕ ਵੀਰੇ ਖਾਸੀਅਤ ਇੱਕ ਬੈਠ ਦੀ ਠੰਡੀ ਸੀਲ ਦੀ ਬਹੁਤ ਆ ਵੀਰੇ ਇਹਦਾ।
ਹਾਂ, ਲੈ ਲੈ ਚੱਲ ਬਾਈ ਅੰਦਰ ਨੂੰ। ਠੀਕ ਹੈ ਜੀ।
ਹਾਂ ਵੀਰੇ ਉਹ ਕੰਮ ਨਹੀਂ ਹੈਗਾ। ਲੈ ਫੜਾਈ ਮੇਰਾ ਆਹ ਲੇਵਾ ਪਿੱਛੇ ਵੀ ਦਿਖਾ ਦੇ, ਕੋਈ ਨਹੀਂ ਕੋਈ ਨਹੀਂ ਇਹਨੂੰ।
ਲੈ ਬੋਰਾ ਹੀ ਬਣਾਉ ਲੈ, ਹਫਤਾ ਕੱਢੂਗੀ।
ਆਰਡਰ ਆ ਗਿਆ ਅੱਗੇ ਪਿੱਛੇ ਦਾ। ਹੁਣ ਕੱਢੂ ਕੱਢੂ ਹਫਤਾ ਜੇ ਨਾ ਘੱਟੋ ਘੱਟ, ਇੱਕ ਹਫਤਾ ਘੱਟੋ ਘੱਟ ਲੈ ਜੂ।
ਹਾਂ
ਸੂਆ ਹੈਗੀ ਆ ਦੂਜਾ ਤੇ ਹੈਗੀ ਆ ਕ੍ਰੋਸ ਅੰਗ 'ਚ ਹਨਾ,
ਹਾਂ, ਗਰਮੀ ਦੇ ਪੂਰੇ ਸੀਜ਼ਨ ਦੀ ਆ, ਜਿਵੇਂ ਸਿਆਲ 'ਚ ਵੀ ਨਜ਼ਾਰੇ ਦੇਊ, ਗਰਮੀ 'ਚ ਵੀ ਵੀਰੇ ਯਾਰ।
ਗਰਮੀ ਸਰਦੀ ਵਾਲਾ ਤੋਹਫਾ।
ਹਾਂ, ਕਹਿੰਦਾ ਵੀਰੇ ਪਹਿਲੇ ਟੀਕੇ ਦੀ ਰਹਿ ਗਈ ਜਦੋਂ ਬੰਦੇ ਤੋਂ ਆਪਾਂ ਲਈ ਸੀ ਮਿੱਤਰ ਤੋਂ।
ਠੀਕ ਆ ਗੱਲ
ਹਾਂ, ਦੁੱਧ ਤਾਂ ਉਹ ਬਹੁਤ ਕਹਿੰਦੇ, ਪਰ ਦੁੱਧ ਤਾਂ ਸੇਵਾ ਦਾ ਹੀ ਹੁੰਦਾ ਕੋਈ।
ਨਾ, ਠੀਕ ਆ ਗੱਲ
ਦੁੱਧ ਤਾਂ ਵਧੀਆ ਬਾਹਲਾ ਦੁੱਧ ਕਹਿੰਦੇ ਸੀ ਆਪਣਾ, ਆਪਾਂ ਦੁੱਧ ਦੀ ਕਾ ਕੀ ਨਾ ਉਹ ਗੱਭਣਾ ਬੈੜਾ
ਆ। ਦੁੱਧ ਬਾਈ ਕਹਿੰਦਾ ਹੁੰਦਾ ਸੇਵਾ ਦਾ, ਕਿਉਂਕਿ ਕੁਛ ਪਾ ਲਾਂਗੇ ਤਾਂ ਕੱਢ ਲਾਂਗੇ ਹਨਾ।
ਕੱਢ ਲਾਂਗੇ। ਹਾਂ ਵੀਰੇ,
ਤੇ ਰੰਗ ਰੂਪ ਦੀ ਚੰਗੀ ਆ, ਕੱਦ ਵੱਡ ਫੁੱਲ ਵੱਡਾ ਤੇ ਲੰਬਾਈ ਲੰਬੂਈ ਵੀ ਚੰਗੀ ਆ। ਇਹ ਇਹ ਚੀਜ਼ਾਂ ਪੱਖੋਂ ਤੁਸੀਂ ਬੇਸੋਚ ਹੋ ਕੇ ਬਾਈ ਤੋਂ ਲਿਜਾ ਸਕਦੇ ਹੋ।
ਹਾਂ ਸਤਾਹਠ ਦੀ ਦੇ ਦਾਂਗੇ ਬਈ ਯਾਰ, ਹੁਣ ਸਤਾਹਠ ਦੀ ਦੇ ਦਾਂਗੇ ਯਾਰ।
ਪੈਸੇ ਇਹਦੇ ਚਮਕੌਰ ਸਿੰਘ ਕਿੰਨੇ ਲੈ ਲਾਂਗੇ ਹੈ? ਇਹ ਦੇ ਦਾਂਗੇ ਸਿਰਫ ਸਤਾਹਠ ਹਜ਼ਾਰ ਰੁਪਏ ਦੀ।
ਹਾਂ, ਮਾਨ ਤਾਂ ਸਤਾਹਠ ਤੋਂ ਵੀ ਕਰ ਦਾਂਗੇ, ਪੰਜਾਹ ਕਿਲੋਮੀਟਰ ਆਰਾਂ ਪਰਾਂ ਆਪਾਂ ਪਹੁੰਚ ਵੀ ਕਰ ਦਾਂਗੇ ਵੀਰੇ ਯਾਰ।
ਬਾਈ ਕਹਿੰਦਾ ਹਾਂ ਸਤਾਹਠ ਹਜ਼ਾਰ ਚ, ਸਤਾਹਠ ਹਜ਼ਾਰ ਚ ਬਾਈ ਕਹਿੰਦਾ ਪਹੁੰਚ ਪੂੰਚ ਵੀ ਕਰ ਦਾਂਗੇ ਤੇ ਆਰਡਰ ਆਰਡਰ ਬਣਾਊਗੀ ਚੰਗਾ।
ਹਾਂ, ਪੰਜਾਹ ਕਿਲੋ ਤੋਂ ਪੰਜਾਹ ਤੋਂ
ਤੇ ਹੁਣ ਗਹਿਰੀ ਪਛਾਣ ਹੋ ਕੇ ਦਿਖਾ ਦੇ, ਕੱਦ ਵਿੱਡ ਦਾ ਆਈਡੀਆ ਵੀ ਕਰਾ ਦੇ।
ਦੇਖ ਠੰਡੀ ਸੀ ਦਾ ਦਿਖਾਈ ਮੂਹਰੇ, ਠੰਡੀ ਸੀ ਦਾ ਕੱਦ ਲੰਮੀ ਹਾਈਟ ਪੂਰੀ ਫੁੱਲ ਸਾਈਜ਼ ਦੇ ਵਿੱਚ ਆ ਵੀਰੇ।
ਹਾਂ, ਕੱਦ ਕਾਠ ਦਾ ਆਈਡੀਆ ਕਰਾ ਦੇ, ਕੱਦ ਹੈਗਾ ਫੁੱਲ ਵੱਡਾ,
ਇਦੂ ਇਦੂ ਕੋਈ ਭਾਅ ਮੰਦਾ ਨਹੀਂ ਦਿੰਦਾ ਬਾਈ ਯਾਰ, ਸਤਾਹਠ ਹਜ਼ਾਰ ਦੀ ਕੌਣ ਦੇ ਦੂ ਬਾਈ ਯਾਰ।
ਕੱਦ ਵਿੱਡ ਵਾਲੀ ਬੈੜ ਆ ਗਈ।
ਹਾਂ,
ਤੇ ਬਾਕੀ ਨੰਬਰ ਬਾਈ ਦਾ ਮਿਲਿਆ ਲਿਓ, ਨੰਬਰ ਬੋਲ ਦਿਓ ਜੀ
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ, ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ।
ਇੱਕ ਵਾਰੀ ਫਿਰ ਬੋਲੋ। ਲੈ ਇੱਥੋਂ ਲੰਬਾਈ ਦਿਖਾ ਦੇ ਗਹਿਰੀ ਇੱਕ ਵਾਰੀ, ਉਹ ਕਰੀ ਝੋਟੀ ਬੰਨੇ ਬਾਈ ਮਾੜਾ ਜਿਹਾ। ਹਾਂ ਇੱਕ ਮਿੰਟ, ਝੋਟੀ ਝੋਟੀ ਨੂੰ ਬੰਨੇ ਨੂੰ ਕਰ ਦੇ। ਹਾਂ ਇੱਥੋਂ ਇੱਥੋਂ ਇਹਦੀ ਲੰਬਾਈ ਲੰਬੂਈ ਦਿਖਾ ਦੀ ਬੈਠ ਦੀ ਇੱਕ ਵਾਰੀ ਸਮਾਰ ਕੇ। ਹਾਂ ਇੱਥੋਂ ਲੰਮੀ ਲੰਮੀ ਦਿਖਾ ਦੇ ਵੀ ਇਹ ਲੰਮੀ ਲੰਮੀ ਕਿੰਨੀ ਆ ਤੇ ਕੱਦ ਵਿੱਡ ਵੀ ਚੰਗਾ ਆ ਗਿਆ। ਸੂਆ ਆ ਗਈ ਬਾਈ ਇਹ ਦੂਜਾ ਹਨਾ,
ਦੂਜਾ ਪਿਓਰ ਸਿੱਗੀ ਆ ਮੂੰਹ ਵੀ, ਦੰਦ ਪੱਟ ਕੇ ਲਿਜਾਵੇ ਤੇ ਕਿਆ ਰੁਪਈਏ ਦੇ ਨਾਲ ਕਿਹੜਾ ਫਰੀ ਲੈਣੀ ਆਪਾਂ ਤੋਂ ਬਈ ਯਾਰ।
ਛੇ ਦੰਦ। ਠੀਕ ਆ ਗੱਲ।
ਹਾਂ, ਉਹ ਕੰਮ ਨਹੀਂ ਕਹਿਣ ਦੀ ਆਪਾਂ, ਜਿਹੜਾ ਬੰਦਾ ਕੱਟੀ ਵਾਲ ਲੈ ਕੇ ਜਿਹੜਾ।
ਬਾਈ ਕਹਿੰਦਾ ਦੰਦ ਪੱਟ ਕੇ ਚੈੱਕ ਕਰਕੇ ਲੈ ਜੇ, ਛੇ ਦੰਦ, ਐਡੀ ਵੱਡੀ ਬੈੜ ਟਾਵੇਂ ਮਿਲਦੇ ਨੇ। ਇਹ ਨਹੀਂ ਮੈਂ ਕਹਿੰਦਾ ਵੀ ਨਹੀਂ ਮਿਲਦੀ, ਮਿਲਦੀਆਂ ਨੇ,
ਹਾਂ ਮਿਲਦੀ ਆ, ਪਰ ਇੰਨਾ ਭਾਅ ਨਹੀਂ ਨਾ ਮਿਲਦਾ ਬਾਈ ਯਾਰ। ਜੇ ਕਿ ਅੱਸੀ ਪਚਾਸੀ ਮੰਗੂ ਜੇ ਕਿਸੇ ਕੋਲ ਹੋਰ ਹੋਈ ਆ, ਪਰ ਆਪਾਂ ਤਾਂ ਬਈ ਯਾਰ ਹਜ਼ਾਰ ਦੋ ਹਜ਼ਾਰ ਬਣਾ ਕੇ ਕੱਲ ਨੂੰ ਹੋਰ ਫੜ ਲਿਆਵਾਂਗੇ ਬਈ ਯਾਰ, ਆਪਾਂ ਨੂੰ ਆਹ ਚੱਕਰ ਹੁੰਦਾ ਗਾ।
ਭਾਅ ਨਹੀਂ ਮਿਲਦਾ।
ਹੁਣ ਦੋ ਦੋ ਵਿਕੀਆਂ, ਦੋ ਬਈ ਕੱਲ ਵਿਕੀਆਂ ਆਪਣੀਆਂ ਜਾਂ ਹੁਣ ਦੋ, ਇੱਕ ਮੈਂ ਤੁਹਾਡੀ ਵੀਡੀਓ ਤੋਂ ਊਂ ਵੇਖੀ ਸੀ ਮੈਂ, ਇੱਕ ਗੱਲ ਸਿੱਗੀ ਉਹ ਕਹਿੰਦਾ ਦੰਦ ਪੱਟ ਕੇ ਮੈਂ ਚੱਕ ਦੰਦੀ ਮੂਹਰੇ ਕਰਤੀ ਬਈ ਯਾਰ, ਉਹ ਕੰਮ ਨਹੀਂ ਹੈਗਾ ਆਪਣੇ ਕੋਲ।
ਠੀਕ ਆ ਗੱਲ ਵੀ ਪਸ਼ੂਆਂ ਦਾ ਜਾਣਾ ਆਉਣਾ ਬਣਿਆ ਰਹੇ। ਠੀਕ ਆ ਗੱਲ, ਠੀਕ ਆ ਗੱਲ। ਆ ਦੰਦ ਆਪਾਂ ਇਹਦੇ ਵੀ ਚੈੱਕ ਕਰਾ ਦਾਂਗੇ।
ਚੈੱਕ ਕਰਾ ਕੇ ਲਿਆਵੇ, ਆਨਲਾਈਨ ਲੈਣੀ ਆ ਆਨਲਾਈਨ ਲੈ ਲੈ ਵੀਰੇ, ਸਤਾਹਠ ਹਜ਼ਾਰ ਦੀ ਪੰਜਾਹ ਕਿਲੋਮੀਟਰ ਦੇ ਵਾਟ ਤੇ ਆਪਾਂ ਪਹੁੰਚ ਕਰ ਦਾਂਗੇ ਗਾਂ ਦੀ।
ਠੀਕ ਆ ਗੱਲ, ਉਹ ਵੀਡੀਓ ਕਾਲ ਤੇ ਦੰਦ ਬਾਈ ਚੈੱਕ ਕਰਾ ਦੂ ਕਿਸੇ ਨੇ ਕਰਨੀ ਆ।
ਹਾਂ ਕਰਾ ਦੂ, ਹਾਂ ਜੀ ਦੇਖਣਾ ਉਹ ਕਰ ਲਿਓ,
ਬਾਕੀ ਜਿਹਨੇ ਪਾਸ ਕਰਕੇ ਲਿਜਾਣ ਦਾ ਇੱਛਾ ਉਹ ਚਾਹੇ ਪਾਸ ਕਰਕੇ ਆਪਦੀ ਲੈ ਜੇ।
ਆਪਾਂ ਦੋਵੇਂ ਮਰਜ਼ੀ ਕਰੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ, ਰੁਪਈਏ ਲਾਉਣੇ ਵੀਰੇ ਯਾਰ। ਸੀਲ ਠੰਡੀ ਕੋਈ ਭਾਵੇਂ ਥੱਲੇ ਵੜ ਜਾ ਤੂੰ ਆਪ ਹੁਣ ਬੇਸ਼ੱਕ, ਕੋਈ ਚੱਕਰ ਨਹੀਂ ਹੈਗਾ ਯਾਰ।
ਠੀਕ ਆ ਗੱਲ ਨਾ, ਠੀਕ ਆ ਗੱਲ। ਠੰਡ ਆ, ਠੰਡੀ ਸੀਲ ਬੈੜ ਹੈਗੀ ਆ, ਇਹੀ ਜਿਹੀ ਗੱਲ ਨਹੀਂ। ਥਣ ਥੁਣ ਵੀ ਚੰਗਾ ਲੱਗਿਆ ਤੇ ਮੇਰਾ ਖਿਆਲ ਆ ਦਿਨ ਕੱਢਦੀ ਆ ਜੇ ਨਾ।
ਲੈ ਹਾਂ ਦਿਨ ਕੱਢਦੀ ਆ ਵੀਰੇ,
ਹਾਂ ਦਿਨ ਕੱਢਦੀ ਆ, ਹਾਲੇ ਤਾਂ ਚੇਪਾ ਹੀ ਮਾਰਦੀ ਆ।
ਚੇਪਾ ਮਖਿਆਲ ਹੀ ਮਾਰਦੀ ਆ ਵੀਰੇ ਹਾਲ ਤਾਂ।
ਆ ਨੰਬਰ ਬਾਈ ਦਾ ਸੱਜਣੋ ਵੀਡੀਓ ਚਲਾ ਦੂੰਗਾ। ਪਿੰਡ ਹੈਗਾ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਜਿਹੜੇ ਸੱਜਣ ਨੂੰ ਇਹਨਾਂ ਦੋਹਾਂ ਚੋਂ ਕੋਈ ਵੀ ਨਗੀਨਾ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ ਜੀ।